ਹਾਲੇਲੂਇਆ। ਦੁਨੀਆ ਤੇ ਵਸਦੇ ਸਾਰੇ ਮਸੀਹ ਭੈਣ ਭਰਾਵਾਂ ਨੂੰ, ਰੱਬ ਦੇ ਖਾਦਮਾਂ ਨੂੰ, ਸਾਰੀ ਕਲੀਸਿਆ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਜੈ ਮਸੀਹ ਦੀ। ਮੈਂ ਕਿਸੇ ਨੂੰ ਸਿਖਾਉਣ ਦੇ ਲਈ ਨਹੀਂ, ਬਲਕਿ ਇੱਕ ਮੇਰਾ ਸੁਝਾਅ ਹੈ, ਔਰ ਉਹ ਸੁਝਾਅ ਹੈ ਕਿ ਲੋਕ ਵੱਡਾ ਦਿਨ ਪੱਚੀ ਦਸੰਬਰ ਨੂੰ ਨਹੀਂ ਮਨਾਉਂਦੇ। ਕੁਝ ਲੋਕ ਸਾਡੇ ਵਿੱਚ ਐਸੇ ਹਨ, ਪਰ ਬਹੁਤ ਸਾਰੇ ਹਨ ਜਿਨ੍ਹਾਂ ਨੇ ਇਸ ਦਿਨ ਨੂੰ ਠਹਿਰਾਇਆ ਔਰ ਕੈਲੰਡਰਾਂ ਵਿੱਚ, ਡਾਇਰੀਆਂ ਵਿੱਚ ਔਰ ਸਰਕਾਰਾਂ ਤੱਕ ਇਸ ਦਿਨ ਨੂੰ ਮੁਕੱਰਰ ਕੀਤਾ ਗਿਆ ਕਿ ਇਹ ਦਿਨ ਜਿਹੜਾ ਹੈ, ਇਹ ਪੱਚੀ ਦਸੰਬਰ ਦਿਨ ਜਿਹੜਾ ਹੈ, ਇਸ ਦਿਨ ਮੁਕਤੀਦਾਤਾ ਧਰਤੀ ਉੱਤੇ ਦੇਹ ਧਾਰ ਕੇ ਪ੍ਰਗਟ ਹੋਇਆ ਔਰ ਸਭ ਨੇ ਆਣ ਵਧਾਈ ਦਿੱਤੀ ਔਰ ਫਰਿਸ਼ਤਿਆਂ ਨੇ ਆਕਾਸ਼ ਤੋਂ ਵਧਾਈ ਦਿੱਤੀ। ਉਹ ਅਸੀਂ ਪਵਿੱਤਰ ਬਾਈਬਲ 'ਚੋਂ ਪੜ੍ਹਿਆ, ਲੇਕਿਨ ਅਸੀਂ ਵਧਾਈ ਉਦੋਂ ਨਹੀਂ ਦਿੰਦੇ। ਕਿਉਂ ਨਹੀਂ ਦਿੰਦੇ? ਇਹਦਾ ਮਤਲਬ ਕੀ ਹੈ ਕਿ ਅਸੀਂ ਖੁਦਾ ਦੇ ਕਲਾਮ ਨੂੰ ਪੂਰਾ ਕਰਦੇ ਹਾਂ ਕਿ ਅਧੂਰਾ ਛੱਡਦੇ ਹਾਂ? ਕਲਾਮ ਇਹ ਕਹਿੰਦਾ, ਨਾ ਘਟਾਉਣਾ ਹੈ ਨਾ ਵਧਾਉਣਾ। ਪ੍ਰਕਾਸ਼ ਦੀ ਪੋਥੀ ਉਸ ਦਾ ਬਾਈ ਅਧਿਆਏ ਔਰ ਉਸ ਦੀ ਅਸੀਂ ਜਦ ਅਠਾਰਾਂ ਤੋਂ ਉੱਨੀ ਆਇਤ ਤੱਕ ਪੜ੍ਹਦੇ, ਨਾ ਅਸੀਂ ਵਧਾਉਣਾ ਹੈ ਤੇ ਨਾ ਇਸ ਨੂੰ ਘਟਾਉਣਾ ਹੈ। ਔਰ ਇਹਦੇ ਵਿੱਚ ਤੁਸੀਂ ਦੇਖਣਾ ਕਿ ਮੈਂ ਵਧਾਇਆ ਕੀ ਤੇ ਘਟਾਇਆ ਕੀ। ਮੈਂ ਤਾਂ ਉਹ ਬੋਲਣ ਦੀ ਕੋਸ਼ਿਸ਼ ਕਰਨੀ ਹੈ ਜੋ ਖੁਦਾ ਦੇ ਕਲਾਮ 'ਚ ਲਿਖਿਆ ਹੈ। ਅਗਰ ਕੋਈ ਇਹਨੂੰ ਵਧਾਇਆ ਸਮਝਦਾ ਹੈ, ਉਹਦੀ ਇੱਛਾ ਹੈ, ਅਗਰ ਇਸ ਨੂੰ ਘਟਾਇਆ ਸਮਝਦਾ ਹੈ, ਉਹਦੀ ਇੱਛਾ ਹੈ। ਮੈਂ ਤਾਂ ਪਵਿੱਤਰ ਬਾਈਬਲ ਹੀ ਪੜ੍ਹਨੀ ਆ ਔਰ ਜੋ ਬਾਈਬਲ ਬੋਲਦੀ ਹੈ, ਉਸ ਤੋਂ ਬਾਹਰ ਮੈਂ ਇੱਕ ਸ਼ਬਦ ਵੀ ਬੋਲਣਾ ਨਹੀਂ ਹੈ। ਸੋ ਖੁਦਾ ਦਾ ਪਵਿੱਤਰ ਵਚਨ ਦੱਸਦਾ ਹੈ, ਅਸੀਂ ਪਹਿਲੇ ਦੇਖਾਂਗੇ ਲੂਕਾ ਰਸੂਲ ਦੀ ਇੰਜੀਲ, ਉਸ ਦਾ ਪਹਿਲਾ ਅਧਿਆਇ ਔਰ ਉਸ ਦੀ ਛੱਬੀ ਆਇਤ। ਛੇਵੇਂ ਮਹੀਨੇ ਜਬਰਾਇਲ ਦੂਤ ਪਰਮੇਸ਼ਰ ਦੀ ਵੱਲੋਂ ਨਾਸਰਤ ਨਾਮੇ ਗਲੀਲ ਦੇ ਇੱਕ ਨਗਰ ਵਿੱਚ ਇੱਕ ਕੁਆਰੀ ਦੇ ਕੋਲ ਭੇਜਿਆ ਗਿਆ, ਜਿਸ ਦੀ ਕੁੜਮਾਈ ਯੂਸਫ ਕਰਕੇ ਦਾਊਦ ਦੇ ਘਰਾਣੇ ਦੇ ਇੱਕ ਪੁਰਸ਼ ਨਾਲ ਹੋਈ ਸੀ, ਔਰ ਉਸ ਕੁਆਰੀ ਦਾ ਨਾਮ ਸੀ ਮਰੀਅਮ। ਅਤੇ ਉਸ ਨੇ ਉਹਦੇ ਕੋਲ ਅੰਦਰ ਆ ਕੇ ਕਿਹਾ, ਵਧਾਈ ਹੋ। ਦੇਖੋ, ਫਰਿਸ਼ਤਾ ਵੀ ਆ ਕੇ ਮਰੀਅਮ ਨੂੰ, ਜੇ ਅਜੇ ਉਹਨੇ ਗਰਭਵਤੀ ਹੋਣਾ ਹੈ, ਤੇ ਪਹਿਲੇ ਵਧਾਈ ਦੇ ਰਿਹਾ, ਮਰੀਅਮ ਤੈਨੂੰ ਵਧਾਈ, ਜਿਸ ਦੇ ਉੱਤੇ ਕਿਰਪਾ ਹੋਈ, ਪ੍ਰਭੂ ਤੇਰੇ ਨਾਲ ਹੈ, ਤੇਰੇ ਉੱਤੇ ਕਿਰਪਾ ਹੋਈ ਹੈ ਰੱਬ ਦੀ, ਮੈਂ ਤੈਨੂੰ ਵਧਾਈ ਦਿੰਦਾ ਹਾਂ। ਪਰ ਉਹ ਇਸ ਬਚਨ ਤੋਂ ਬਹੁਤ ਘਬਰਾਇਆ ਘਬਰਾਈ ਔਰ ਸੋਚਣ ਲੱਗੀ ਜੋ ਇਹ ਕਿਹੋ ਜਿਹੀ ਵਧਾਈ ਹੈ। ਫਿਰ ਮਰੀਅਮ ਨੇ ਇਸ ਨੂੰ ਦੁਹਰਾਇਆ ਵੀ ਇਹ ਵਧਾਈ ਕਿਹੋ ਜਿਹੀ ਹੈ। ਦੂਤ ਨੇ ਉਹਨੂੰ ਆਖਿਆ, ਹੇ ਮਰੀਅਮ, ਨਾ ਡਰ, ਕਿਉਂ ਜੋ ਤੇਰੇ ਉੱਤੇ ਪਰਮੇਸ਼ਰ ਦੀ ਕਿਰਪਾ ਹੋਈ ਆ, ਤੇਰੇ ਉੱਤੇ ਰੱਬ ਦੀ ਕਿਰਪਾ, ਮੈਂ ਤੈਨੂੰ ਤਾਂ ਵਧਾਈ ਦੇ ਰਿਹਾ। ਅਰ ਅਤੇ ਵੇਖ, ਤੂੰ ਗਰਭਵਤੀ ਹੋਵੇਂਗੀ ਔਰ ਪੁੱਤਰ ਜਣੇਗੀ ਅਤੇ ਉਹਦਾ ਨਾਮ ਯਿਸੂ ਰੱਖਣਾ। ਮਤਲਬ ਫਰਿਸ਼ਤਾ ਨਾਮ ਵੀ ਪਹਿਲੇ ਦੱਸ ਰਿਹਾ ਹੈ, ਵਧਾਈ ਟਕਾ ਕੇ ਦੇ ਰਿਹਾ ਹੈ। ਉਹ ਮਹਾਨ ਹੋਵੇਗਾ ਅਤੇ ਅਤਿ ਮਹਾਨ ਦਾ ਪੁੱਤ ਸਦਾਵੇਗਾ। ਇਹ ਅਸੀਂ ਮੰਨਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਪਰਮੇਸ਼ਰ ਦਾ ਇਕਲੌਤਾ ਪੁੱਤਰ ਹੈ ਤੇ ਪ੍ਰਭੂ ਪਰਮੇਸ਼ਰ ਉਹਦਾ ਪਿਤਾ ਦਾਊਦ ਦਾ ਤਖਤ ਉਸ ਨੂੰ ਦੇਵੇਗਾ। ਉਹ ਯੁਗੋ ਯੁਗ ਯਾਕੂਬ ਦੇ ਘਰਾਣੇ ਉੱਤੇ ਰਾਜ ਕਰੇਗਾ ਅਤੇ ਉਹਦੇ ਰਾਜ ਦਾ ਅੰਤ ਨਹੀਂ ਹੋਵੇਗਾ। ਉਹ ਯੁਗੋ ਯੁਗ ਰਾਜ ਕਰੇਗਾ। ਆਮੀਨ। ਸੋ ਅੱਗੇ ਮਰੀਅਮ ਕੀ ਬੋਲਦੀ ਹੈ? ਤਦ ਮਰੀਅਮ ਨੇ ਦੂਤ ਨੂੰ ਆਖਿਆ, ਇਹ ਕੇਕਰੂ ਹੋਵੇਗਾ ਜਦ ਮੈਂ ਪੁਰਸ਼ ਨੂੰ ਨਹੀਂ ਜਾਣਦੀ? ਇੱਕ ਸਵਾਲ ਸਰੀਰਕ ਤੌਰ ਤੇ ਜੀ ਵੀ ਅੱਜ ਰੱਖਦੇ ਹਾਂ, ਲੇਕਿਨ ਮਰੀਅਮ ਨੇ ਵੀ ਰੱਖਿਆ। ਤਦ ਦੂਤ ਨੇ ਉੱਤਰ ਦਿੱਤਾ ਕਿ ਪਵਿੱਤਰ ਆਤਮਾ ਤੇਰੇ ਉੱਤੇ ਆਵੇਗਾ ਅਤੇ ਅਤਿ ਮਹਾਨ ਦੀ ਕੁਦਰਤ ਤੇਰੇ ਉੱਤੇ ਛਾਇਆ ਕਰੇਗੀ। ਕੁਝ ਲੋਕ ਸੋਚਦੇ ਹਨ, ਬੋਲਦੇ ਵੀ ਹਨ ਕਿ ਪਵਿੱਤਰ ਆਤਮਾ ਪੈਂਤੀਕੋਸਟ ਵਾਲੇ ਦਿਨ ਹੀ ਆਇਆ ਸੀ। ਪਵਿੱਤਰ ਆਤਮਾ ਪਹਿਲ ਸ਼ੁਰੂ ਤੋਂ ਹੀ ਆ। ਪਿਤਾ, ਪੁੱਤਰ ਤੇ ਪਵਿੱਤਰ ਆਤਮਾ, ਇਹ ਤਿੰਨੇ ਸਹਿਮਤ ਹਨ, ਇਹ ਤਿੰਨੇ ਸ਼ੁਰੂ ਤੋਂ ਹਨ। ਕੋ ਅੱਜ ਪੈਂਤੀਕੋਸਟ ਵਾਲੇ ਦਿਨ ਨਹੀਂ ਆਇਆ, ਪਵਿੱਤਰ ਆਤਮਾ ਪਹਿਲੇ ਵੀ ਉਤਰਦਾ ਸੀ। ਇਸ ਕਰਕੇ ਜਿਹੜਾ ਜੰਮੇਗਾ ਉਹ ਪਵਿੱਤਰ ਅਤੇ ਪਰਮੇਸ਼ਰ ਦਾ ਪੁੱਤ ਕਹਾਵੇਗਾ। ਅਰ ਵੇਖੋ, ਤੇਰੀ ਸਾਕਨ ਅਲੀਸ਼ਬਤ, ਉਹਨੂੰ ਵੀ ਬੁਢਾਪੇ ਵਿੱਚ ਪੁੱਤਰ ਹੋਣ ਵਾਲਾ ਹੈ, ਅਤੇ ਜਿਹੜੀ ਬਾਂਝ ਕਹਾਉਂਦੀ ਸੀ, ਉਹਦਾ ਇਹ ਛੇਵਾਂ ਮਹੀਨਾ ਹੈ, ਕਿਉਂ ਕਿਉਂਕਿ ਕੋਈ ਬਚਨ ਪਰਮੇਸ਼ਰ ਵੱਲੋਂ ਸ਼ਕਤੀਹੀਨ ਨਹੀਂ ਹੋਵੇਗਾ। ਕੋਈ ਵੀ ਜਿਹੜਾ ਪ੍ਰਭੂ ਵੱਲੋਂ ਸੁਨੇਹਾ ਆਉਂਦਾ ਹੈ, ਉਹਦੇ ਵਿੱਚ ਕੋਈ ਵੀ ਕਮੀ ਨਹੀਂ ਹੋਏਗੀ, ਬਿਲਕੁਲ ਸੰਪੂਰਨ ਹੋਵੇਗਾ। ਮੇਰੇ ਮੇਰੇ ਨਾਲ ਤੇਰੇ ਮੇਰੇ ਨਾਲ ਤੇਰੇ ਆਖੇ ਅਨੁਸਾਰ ਹੋਵੇ। ਅੱਗੇ ਬੋਲਦੀ, ਤਾਂ ਮਰੀਅਮ ਨੇ ਕਿਹਾ, ਵੇਖ, ਮੈਂ ਪ੍ਰਭੂ ਦੀ ਬੰਦੀ ਹਾਂ, ਮੇਰੇ ਨਾਲ ਤੇਰੇ ਆਖੇ ਅਨੁਸਾਰ ਹੋਵੇ। ਤਦ ਦੂਤ ਉਹਦੇ ਕੋਲੋਂ ਚਲਾ ਗਿਆ। ਇੱਥੇ ਲਿਖਿਆ ਵੀ ਦੂਤ ਉਹਦੇ ਕੋਲੋਂ ਇਹ ਗੱਲ ਕਹਿ ਕੇ ਚਲਾ ਗਿਆ। ਜਦ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚੋਂ ਅੱਗੇ ਦੇਖਦੇ ਹਾਂ ਕਿ ਕਿੱਡਾ ਵੱਡਾ ਨਿਸ਼ਾਨ। ਹਾਂ, ਮਹੀਨੇ ਤੇ ਪਹਿਲੇ ਵੀ ਹੈਗੇ ਸੀ, ਲੋਕ ਮਹੀਨੇ ਗਿਣਦੇ ਸੀ, ਦਿਨ ਗਿਣਦੇ ਸਨ, ਲੇਕਿਨ ਜੋ ਦੁਨੀਆ ਦੀ ਮਰਦਮਸ਼ੁਮਾਰੀ ਹੈ, ਇਹ ਕੋਈ ਹਿੰਦੁਸਤਾਨ ਦੀ ਮਰਦਮਸ਼ੁਮਾਰੀ ਨਹੀਂ, ਇਹ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੀ ਮਰਦਮਸ਼ੁਮਾਰੀ ਨਹੀਂ। ਇੱਥੇ ਪਰਮੇਸ਼ਰ ਦਾ ਪਾਕ ਕਲਾਮ ਦੱਸਦਾ ਹੈ ਕਿ ਵੱਡਾ ਨਿਸ਼ਾਨ ਜਿਹੜਾ ਵਾ ਇਹ। ਉਹਨਾਂ ਮੈਂ ਸੰਤਾਂ ਦਾ ਬਹੁਤ ਹੀ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਇਸ ਕੈਲੰਡਰ ਦੇ ਵਿੱਚ ਇਸ ਨੂੰ ਮੁਕੱਰਰ ਕੀਤਾ, ਕਿਉਂਕਿ ਇਹ ਗੱਲ ਜਦੋਂ ਅਸੀਂ ਬਾਈਬਲ 'ਚੋਂ ਦੇਖਦੇ ਹਾਂ, ਥੋੜ੍ਹੀ ਗੁੰਝਲੀ ਰਹਿ ਜਾਂਦੀ, ਲੇਕਿਨ ਉਹਨੇ ਬਿਲਕੁਲ ਸਾਡੇ ਸਾਹਮਣੇ ਇੱਕ ਤਸਵੀਰ ਬਣਾ ਕੇ ਦਿੱਤੀ। ਪਰ ਇਸ ਤਸਵੀਰ ਨੂੰ ਬਹੁਤ ਸਾਰੇ ਲੋਕ ਜਿਹੜੇ ਆ ਅੱਜ ਵੀ ਨਹੀਂ ਮੰਨਦੇ ਔਰ ਅੱਜ ਵੀ ਇਸ ਗੱਲ ਨੂੰ ਘਟਾਉਂਦੇ ਆ।
ਅਸੀਂ ਘਟਾਉਣਾ ਨਹੀਂ ਆ, ਅਸੀਂ ਵਚਨ ਨੂੰ ਬਿਲਕੁਲ ਉਸੇ ਤਰ੍ਹਾਂ ਹੀ ਬੋਲਣਾ ਤਾਂ ਜੋ ਸਾਡਾ ਖੁਦਾਵੰਦ ਸਾਡੇ ਉੱਤੇ ਖੁਸ਼ ਹੋਵੇ ਔਰ ਸਾਨੂੰ ਸਭਨਾਂ ਨੂੰ ਆਸ਼ੀਸ਼ ਦੇਵੇ। ਆਮੀਨ। ਅਸੀਂ ਪੜ੍ਹਾਂਗੇ ਲੂਕਾ ਰਸੂਲ ਦੀ ਇੰਜੀਲ, ਉਸ ਦਾ ਦੂਸਰੇ ਅਧਿਆਇ ਵਿੱਚ। ਅਸੀਂ ਇਸ ਵਚਨ ਨੂੰ ਅੱਛੇ ਤਰੀਕੇ ਨਾਲ ਜਾਣਾਂਗੇ ਕਿ ਖੁਦਾ ਦਾ ਕਲਾਮ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੇ ਵਧਾਈਆਂ ਦੇਣ ਬਾਰੇ ਕੀ ਕਹਿੰਦਾ ਹੈ, ਔਰ ਜਿਹੜੇ ਨਹੀਂ ਦਿੰਦੇ ਹਨ ਉਹ ਆਪਣੀ ਮਰਜ਼ੀ ਕਰਨ, ਲੇਕਿਨ ਅਸੀਂ ਵਧਾਈ ਜ਼ਰੂਰ ਦੇਵਾਂਗੇ ਔਰ ਉਸ ਦਿਨ ਖੁਸ਼ੀ ਮਨਾਵਾਂਗੇ ਔਰ ਸਭ ਨੂੰ ਕਵਾਂਗੇ ਹੈਪੀ ਕ੍ਰਿਸਮਸ, ਸਭ ਨੂੰ ਵਧਾਈਆਂ, ਖੁਦਾ ਸਭ ਨੂੰ ਆਸ਼ੀਸ਼ ਦੇਵੇ ਔਰ ਅੱਜ ਦਾ ਦਿਨ ਸਭਨਾਂ ਲਈ ਖੁਸ਼ੀਆਂ ਭਰਿਆ ਹੈ, ਔਰ ਜਿਵੇਂ ਫਰਿਸ਼ਤੇ ਨੇ ਆ ਕੇ ਮਰੀਅਮ ਨੂੰ ਵਧਾਈਆਂ ਦਿੱਤੀਆਂ। ਹਾਲੇਲੂਇਆ। ਲੂਕਾ ਰਸੂਲ ਦੀ ਇੰਜੀਲ, ਉਸ ਦਾ ਦੂਸਰਾ ਅਧਿਆਇ, ਉਸ ਦੀ ਪਹਿਲੀ ਆਇਤ ਤੋਂ। ਉਨ੍ਹੀਂ ਦਿਨੀਂ ਐਉਂ ਹੋਇਆ ਕਿ ਕੈਸਰ ਅਗੁਸਤ ਦੇ ਕੋਲੋਂ ਹੁਕਮ ਨਿਕਲਿਆ ਜੋ ਸਾਰੀ ਦੁਨੀਆ ਦੀ ਮਰਦਮਸ਼ੁਮਾਰੀ ਹੋਵੇ। ਦੇਖੋ, ਸਾਰੀ ਦੁਨੀਆ ਦੀ, ਕੋਈ ਹਿੰਦੁਸਤਾਨ ਦੀ ਨਹੀਂ, ਕੋਈ ਹੋਰ ਕਿਸੇ ਦੇਸ਼ ਦੀ ਨਹੀਂ, ਸਾਰੀ ਦੁਨੀਆ ਦੀ ਮਰਦਮਸ਼ੁਮਾਰੀ ਹੋਵੇ। ਇਹ ਪਹਿਲੀ ਮਰਦਮਸ਼ੁਮਾਰੀ ਸੀ ਜੋ ਸੂਰੀਆ ਦੇ ਹਾਕਮ ਕੁਰੇਨੀਯੁਸ ਦੇ ਸਮੇਂ ਵਿੱਚ ਕੀਤੀ ਗਈ। ਸਾਰੀ ਦੁਨੀਆ ਦੀ ਮਰਦਮਸ਼ੁਮਾਰੀ ਉਦੋਂ ਸ਼ੁਰੂ ਹੋਈ ਆ, ਉਦੋਂ ਹੀ ਨਾਮ ਲਿਖਾਉਣ ਲੱਗੀ ਔਰ ਇਹ ਹੁਕਮ ਜਾਰੀ ਹੋਇਆ। ਤਦ ਸਭ ਆਪੋ ਆਪਣੇ ਨਗਰ ਨੂੰ ਨਾਂ ਲਿਖਾਉਣ ਚੱਲੇ। ਸਾਰੇ ਲੋਕ ਆਪੋ ਆਪਣਾ ਨਾਮ ਲਿਖਾਉਣ ਲਈ ਜਾ ਰਹੇ ਆ। ਅਤੇ ਯੂਸਫ ਵੀ ਇਸ ਲਈ ਜੋ ਉਹ ਦਾਊਦ ਦੇ ਘਰਾਣੇ ਅਤੇ ਔਲਾਦ ਵਿੱਚੋਂ ਸੀ, ਗਲੀਲ ਦੇ ਨਾਸਰਤ ਨਗਰੋਂ ਯਹੂਦਾ ਵਿੱਚ ਦਾਊਦ ਦੇ ਨਗਰ ਬੈਤਲਹਮ ਜੋ ਕਹਾਉਂਦਾ ਹੈ ਗਿਆ। ਉਹ ਸੈਂਟਰ ਦੇ ਵਿੱਚ ਬੈਤਲਹਮ ਜੋ ਕਹਾਉਂਦਾ ਉੱਥੇ ਗਿਆ। ਮਰੀਅਮ ਗਰਭਵਤੀ ਹੈ, ਉਹਦਾ ਸਮਾਂ ਬਿਲਕੁਲ ਕਰੀਬ ਹੈ। ਲੇਕਿਨ ਅਸੀਂ ਜਦੋਂ ਨਾਟਕ ਕਰਦੇ ਹੁੰਦੇ ਸੀ ਤਾਂ ਉਹਦੇ 'ਚ ਬੋਲਦੇ, ਮਰੀਅਮ ਕਹਿੰਦੀ ਮੇਰਾ ਜਾਣਾ ਤਾਂ ਨਾਮੁਮਕਿਨ ਹੈ, ਔਰ ਯੂਸਫ ਕਹਿੰਦਾ ਹੈ ਕਿ ਤੇਰਾ ਜਾਣਾ ਮੁਮਕਿਨ ਹੈ ਤੇ ਬਾਦਸ਼ਾਹ ਦਾ ਹੁਕਮ ਟਲਣਾ ਵੀ ਨਾਮੁਮਕਿਨ ਹੈ, ਕਿਉਂਕਿ ਹੁਕਮ ਐਦਾਂ ਵੀ ਜਿਹੜਾ ਨਾਮ ਨਹੀਂ ਲਿਖਾਏਗਾ ਉਹ ਮਾਰ ਦਿੱਤਾ ਜਾਏਗਾ। ਔਰ ਮਰੀਅਮ ਗਰਭਵਤੀ ਗਈ। ਔਰ ਅੱਗੇ ਲਿਖਿਆ ਪਰਮੇਸ਼ਰ ਦੇ ਇੱਕ ਪਾਕ ਕਲਾਮ 'ਚ, ਬਈ ਆਪਣੀ ਬਈ ਆਪਣੀ ਮੰਗ ਮਰੀਅਮ ਸਣੇ ਜੋ ਗਰਭਵਤੀ ਸੀ ਆਪਣਾ ਨਾਮ ਲਿਖਾਉਣ ਲਈ ਦੋਨੇ ਜਾਣੇ। ਅਤੇ ਐਉਂ ਹੋਇਆ ਕਿ ਉਹਨਾਂ ਦੇ ਉੱਥੇ ਹੁੰਦਿਆਂ ਮਰੀਅਮ ਦੇ ਜਨਮ ਦੇ ਦਿਨ ਪੂਰੇ ਹੋ ਗਏ। ਦੇਖੋ, ਇੱਥੇ ਬਿਲਕੁਲ ਸਾਨੂੰ ਸਪਸ਼ਟੀਕਰਨ ਮਿਲੇਗਾ ਕਿ ਖੁਦਾ ਦਾ ਪ੍ਰਭੂ ਯਿਸੂ ਦਾ ਜਨਮ ਦਿਨ ਪੱਚੀ ਤਰੀਕ ਵਾਲੇ ਦਿਨ ਹੀ ਹੋਇਆ। ਹੁਣ ਤੁਸੀਂ ਕਹੋਗੇ ਵੀ ਮਰਦਮਸ਼ੁਮਾਰੀ ਕੈਲੰਡਰ ਤਾਂ ਬਾਅਦ ਚ ਬਣਿਆ, ਲੇਕਿਨ ਪੱਚੀ ਤਰੀਕ ਕਿੱਦਾਂ ਆ ਗਈ? ਤਰੀਕਾਂ ਨੂੰ ਪਹਿਲੇ ਮੰਨਿਆ ਜਾਂਦਾ ਸੀ। ਤਰੀਕਾਂ ਪਹਿਲੇ ਐ ਨਹੀਂ ਵੀ ਤਰੀਕਾਂ ਨਹੀਂ ਮੰਨਦੇ ਸੀ, ਮੰਨਦੇ ਸੀ। ਮੈਂ ਬਾਈਬਲ 'ਚ ਬਹੁਤ ਜਗ੍ਹਾ ਤੋਂ ਪੜ੍ਹਿਆ, ਲੇਕਿਨ ਮਰਦਮਸ਼ੁਮਾਰੀ ਨਹੀਂ ਸੀ।
ਮਰਦਮਸ਼ੁਮਾਰੀ ਨਹੀਂ ਸੀ। ਬਾਈਬਲ ਤੋਂ ਸਾਨੂੰ ਸਾਫ਼ ਵੀ ਮਰਦਮਸ਼ੁਮਾਰੀ ਨਹੀਂ ਸੀ, ਸਰਕਾਰ ਦੇ ਘਰ ਦੇ ਵਿੱਚ ਡਾਟਾ ਨਹੀਂ ਸੀ ਜਿਹੜੀ ਉਸ ਸਮੇਂ ਸਰਕਾਰ ਮੁਕੱਰਰ ਹੁੰਦੀ ਸੀ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਅੱਗੇ ਪੜ੍ਹਦੇ ਹਾਂ, ਤੇ ਉਹ ਆਪਣਾ ਜੇਠੇ ਪੁੱਤ ਨੂੰ ਜਣੀ ਔਰ ਉਹਨੂੰ ਕੱਪੜੇ ਵਿੱਚ ਲਪੇਟ ਕੇ ਖੁਰਲੀ ਵਿੱਚ ਰੱਖਿਆ, ਕਿਉਂ ਜੋ ਉਹਨੂੰ ਸਰਾਂ ਵਿੱਚ ਥਾਂ ਨਾ ਮਿਲਿਆ। ਉੱਥੇ ਹੁਣ ਜਿੱਥੇ ਇੰਨੀ ਭੀੜ ਸੀ, ਇੰਨੀ ਭੀੜ ਸੀ ਸਰਾਂ ਦੇ ਵਿੱਚ, ਉਹਨੂੰ ਮਤਲਬ ਕਿਤੇ ਹੋਰ ਜਗ੍ਹਾ ਥਾਂ ਨਹੀਂ ਮਿਲਿਆ। ਉਹਨੇ ਇੱਕ ਸਰਾਂ, ਪਸ਼ੂਆਂ ਵਾਲੀ ਜਗ੍ਹਾ ਜਿੱਥੇ ਉਹਨੂੰ ਮਿਲੀ, ਉੱਥੇ ਉਹਨੇ ਪ੍ਰਭੂ ਯੀਸ਼ੂ ਮਸੀਹ ਨੂੰ ਜਨਮ ਦਿੱਤਾ। ਔਰ ਉਸ ਦੇਸ਼ ਵਿੱਚ ਅਯਾਲੀ ਸਨ ਜੋ ਰੜ ਵਿੱਚ ਰਹਿੰਦੇ ਅਤੇ ਰਾਤ ਨੂੰ ਆਪਣੇ ਇੱਜੜਾਂ ਦੀ ਰਾਖੀ ਕਰਦੇ। ਪ੍ਰਭੂ ਦਾ ਇੱਕ ਦੂਤ ਉਹਨਾਂ ਦੇ ਕੋਲ ਆ ਖਲੋਤਾ ਤੇ ਪ੍ਰਭੂ ਦਾ ਤੇਜ ਉਹਨਾਂ ਦੇ ਚਫੇਰੇ ਚਮਕਿਆ ਅਤੇ ਉਹ ਬਹੁਤ ਹੀ ਡਰ ਗਏ। ਤਦ ਦੂਤ ਨੇ ਉਹਨਾਂ ਨੂੰ ਆਖਿਆ, ਨਾ ਡਰੋ, ਕਿਉਂ ਕਿ ਵੇਖੋ, ਮੈਂ ਤੁਹਾਨੂੰ ਇੱਕ ਵੱਡੀ ਖੁਸ਼ਖਬਰੀ ਦਿੰਦਾ ਹਾਂ ਜੋ ਸਾਰੀ ਪਰਜਾ ਦੇ ਲਈ ਹੋਵੇਗੀ। ਇੱਥੇ ਵੀ ਲਿਖਿਆ ਕਿ ਉਹ ਮੁਕਤੀਦਾਤਾ ਵਾ, ਸਾਰੀ ਦੁਨੀਆ ਦਾ ਮੁਕਤੀ, ਸਾਰੀ ਪਰਜਾ ਲਈ ਹੋਵੇਗੀ। ਬਈ ਦਾਊਦ ਦੇ ਨਗਰ ਵਿੱਚ ਅੱਜ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ ਹੈ। ਦਾਊਦ ਦੇ ਨਗਰ ਵਿੱਚ ਅੱਜ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ ਹੈ, ਜਿਹੜਾ ਮਸੀਹ ਪ੍ਰਭੂ ਹੈ। ਅਤੇ ਤੁਹਾਡੇ ਲਈ ਇਹ ਪਤਾ ਹੈ ਕਿ ਤੁਸੀਂ ਕੱਪੜੇ ਵਿੱਚ ਲਪੇਟਿਆ। ਇਹ ਦੂਤ ਸੁਨੇਹਾ ਦੇ ਰਿਹਾ ਸੀ। ਅੱਜ ਅਸੀਂ ਆਪਣੇ ਰਿਸ਼ਤੇਦਾਰਾਂ ਦਾ ਆਪ ਸੁਨੇਹਾ ਦਿੰਦੇ ਹਾਂ ਔਰ ਉਸ ਸੁਨੇਹੇ ਨੂੰ ਦੇਣ ਵਾਸਤੇ ਖੁਦਾਵੰਦ ਐਸਾ ਪ੍ਰਬੰਧ ਕੀਤਾ ਕਿ ਫਰਿਸ਼ਤੇ ਅ- ਅਸਮਾਨ ਵਿੱਚ ਖੁਸ਼ੀ ਮਨਾ ਰਹੇ ਹਨ ਔਰ ਅਸੀਂ ਧਰਤੀ ਤੇ ਉਹਦੇ ਜਨਮ ਦਿਨ ਦੀ ਖੁਸ਼ੀ ਨਹੀਂ ਮਨਾਉਂਦੇ। ਕੱਪੜੇ ਵਿੱਚ ਲਪੇਟਿਆ ਤੇ ਖੁਰਲੀ ਵਿੱਚ ਪਿਆ ਹੋਇਆ ਵੇਖੋਗੇ। ਤਾਂ ਇੱਕਦਮ ਦੂਤਾਂ ਦੇ ਫੌਜ ਦਾ ਇੱਕ ਜਥਾ ਤਾਂ ਇੱਕਦਮ ਸਵਰਗ ਦੀ ਫੌਜ ਦਾ ਇੱਕ ਜਥਾ ਦੂ- ਉਸ ਦੂਤ ਦੇ ਨਾਲ ਹੋ ਕੇ ਪਰਮੇਸ਼ਰ ਦੀ ਉਸਤਤ ਕਰਦਾ ਅਤੇ ਇਹ ਕਹਿੰਦਾ ਸੀ, ਪਰਮ ਧਾਮ ਵਿੱਚ ਪਰਮੇਸ਼ਰ ਦੀ ਵਡਿਆਈ ਅਤੇ ਧਰਤੀ ਉੱਤੇ ਸ਼ਾਂਤੀ ਉਹਨਾਂ ਲੋਕਾਂ ਉੱਤੇ ਜਿਨ੍ਹਾਂ ਨਾਲ ਉਹ ਪ੍ਰਸੰਨ ਹੈ। ਇੱਥੇ ਬਹੁਤ ਵੱਡਾ ਕੁਐਸਚਨ ਵੀ ਆ ਗਿਆ ਵੀ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਨਾਲ ਉਹ ਪ੍ਰਸੰਨ ਹੈ। ਜਿਹੜੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਨਹੀਂ ਹੁੰਦੇ, ਉਹਨਾਂ ਨਾਲ ਪ੍ਰਸੰਨ ਨਹੀਂ ਹੈਗਾ, ਪਰ ਜਿਹੜੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੁੰਦੇ ਹਨ, ਉਹਨਾਂ ਨਾਲ ਉਹ ਪ੍ਰਸੰਨ ਹੈ। ਕਈ ਵਾਰੀ ਇੱਕ ਕੰਮ ਕਰਦੇ ਆ, ਦੂਜਾ ਛੱਡ ਦਿੰਦੇ ਆ। ਯਹੂਦੀਆਂ ਨੇ ਕੋਈ ਗਲਤੀ ਨਹੀਂ ਕੀਤੀ, ਲੇਕਿਨ ਜਿਹੜਾ ਕੰਮ ਕਰਨ ਵਾਲਾ ਸੀ, ਉਹ ਜਿਹੜਾ ਕੰਮ ਕਰਦੇ ਸੀ, ਜਿਹੜਾ ਮੈਂ ਕਹਿ ਦਿੱਤਾ ਸੀ, ਉਹਤੇ ਤੇ ਕਰੇ ਹੋਏ ਅੜੇ ਹੋਏ ਸੀ, ਲੇਕਿਨ ਅੱਗੇ ਨਹੀਂ ਸੀ ਵੱਧਦੇ। ਤੋ ਇਸ ਕਰਕੇ ਹੀ ਖੁਦਾ ਨੇ, ਪ੍ਰਭੂ ਯਿਸੂ ਮਸੀਹ ਨੇ ਜਿਹੜਾ ਕੈਸਰ ਦਾ ਕੈਸਰ ਨੂੰ ਦਿਓ, ਜਿਹੜਾ ਪਰਮੇਸ਼ਰ ਦਾ ਉਹ ਪਰਮੇਸ਼ਰ ਨੂੰ ਦਿਵੋ। ਸੋ ਇਹ ਇੱਧਰ ਅਸੀਂ ਜਾਂਦੇ ਨਹੀਂ ਜ਼ਿਆਦਾ, ਲੇਕਿਨ ਸਾਡੇ ਵਿੱਚ ਇੱਕ ਗੱਲ ਨੇ ਨਹੀਂ ਸਾਨੂੰ ਪਾਰ ਲਗਾਉਣਾ, ਦੋਨਾਂ ਗੱਲਾਂ ਨੇ ਪਾਰ ਲਗਾਉਣਾ ਹੈ। ਅਸੀਂ ਇਸ ਵਚਨ ਨੂੰ ਆਪਣੇ ਹਿਰਦੇ ਵਿੱਚ ਲੈ ਕੇ ਹੀ ਫਿਰ ਹੀ ਅਸੀਂ ਫਤਿਹ ਪਾ ਸਕਦੇ ਹਾਂ। ਸੋ ਸਭ ਨੂੰ ਜਿਹੜੇ ਨਹੀਂ ਮੰਨਦੇ ਉਹ ਨਹੀਂ, ਪਰ ਜਿਹੜੇ ਮੰਨਦੇ ਹਨ ਉਹਨਾਂ ਨਾਲ ਖੁਦਾ ਪ੍ਰਸੰਨ ਹੈ। ਇਹ ਸਵਰਗ ਦੂਤ ਕਹਿ ਰਿਹਾ ਹੈ, ਕੋਈ ਸ਼ਬਦ ਪਰਮੇਸ਼ਰ ਵੱਲੋਂ ਸ਼ਕਤੀਹੀਨ ਨਹੀਂ ਆ। ਹੁਣ ਅੱਗੇ ਅਸੀਂ ਦੇਖਦੇ ਹਾਂ ਕਿ ਕਿਵੇਂ ਇਸ ਵਚਨ ਨੂੰ ਖੁਦਾਵੰਦ ਕਲੀਅਰ ਕਰਦਾ ਹੈ। ਲਿਖਿਆ ਇੱਕੀ ਆਇਤ ਵਿੱਚ, ਜਾਂ ਅੱਠ ਦਿਨ ਪੂਰੇ ਹੋਏ ਕਿ ਉਹ ਦੀ ਸੁੰਨਤ ਹੋਣ ਤਾਂ ਉਹਦਾ ਜਨ ਉਸ ਦਾ ਉਹਦਾ ਨਾਮ ਯਿਸੂ ਰੱਖਿਆ ਗਿਆ। ਉਹਦੀ ਸੁੰਨਤ ਹੋਣੀ ਸੀ, ਉਹਨੂੰ ਅੱਠਾਂ ਦਿਨਾਂ, ਜਦ ਅੱਠ ਦਿਨ ਦਾ ਹੋਇਆ ਤੇ ਯੂਸਫ ਔਰ ਮਰੀਅਮ ਯਹੂਦੀਆਂ ਦੀ ਰੀਤੀ ਦੇ ਅਨੁਸਾਰ ਉਹਨੂੰ ਹੈਕਲ ਵਿੱਚ ਲੈ ਕੇ ਗਏ ਤਾਂ ਜੋ ਉਹਦੀ ਸੁੰਨਤ ਹੋਵੇ, ਤੇ ਉਹਦਾ ਉਸ ਦਿਨ ਉਹਦਾ ਨਾਮ ਯਿਸੂ ਰੱਖਿਆ ਗਿਆ, ਜਿਹਨੂੰ ਅਸੀਂ ਇੱਕ ਤਰੀਕ ਕਹਿੰਦੇ ਹਾਂ। ਜਾਂ ਅੱਠ ਦਿਨ ਪੂਰੇ ਹੋਏ ਕਿ ਉਹਦੀ ਸੁੰਨਤ ਹੋਣ ਤਾਂ ਉਹ ਦਾ ਨਾਮ ਯਿਸੂ ਰੱਖਿਆ ਗਿਆ, ਜੋ ਉਹਦੇ ਕੁੱਖ ਵਿੱਚ ਪੈਣ ਤੋਂ ਅੱਗੇ ਦੂਤ ਨੇ ਰੱਖਿਆ ਸੀ। ਯਾਨੀ ਕਿ ਜੋ ਪਹਿਲੇ ਰੱਖਿਆ ਗਿਆ ਸੀ ਉਹ ਨਾਮ ਰੱਖਿਆ ਗਿਆ। ਹੁਣ ਅੱਠਾਂ ਦਿਨਾਂ ਦਾ ਸੀ ਤੇ ਇਹ ਉਹਨਾਂ ਮੈਂ ਖੁਦਾ ਖੁਦਾ ਦੇ ਖਾਦਮਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਕੈਲੰਡਰ ਨੂੰ ਬਣਾਇਆ ਔਰ ਸਾਡੇ ਤੱਕ ਵੀ ਇਹ ਨਿਮਾਣਿਆਂ ਤੱਕ ਇਸ ਸੁਨੇਹੇ ਨੂੰ ਪਹੁੰਚਾਇਆ। ਅਸੀਂ ਉਹਨਾਂ ਨੂੰ ਜੈ ਮਸੀਹ ਦੀ ਔਰ ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ। ਖੁਦਾ ਉਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਦੇਵੇ ਜਿਨ੍ਹਾਂ ਨੇ ਅਧੂਰੇ ਲੋਕਾਂ ਦੀ ਮਦਦ ਕੀਤੀ ਤਾਂ ਜੋ ਪਰਮੇਸ਼ਰ ਦੀ ਕਿਰਪਾ ਸਭਨਾਂ ਤੇ ਬਣੀ ਰਵੇ। ਹਾਲੇਲੂਇਆ। ਸੋ ਅੱਗੇ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਚੋਂ ਫਿਰ ਸਪਸ਼ਟੀਕਰਨ ਹੁੰਦਾ ਹੈ, ਜਾਂ ਮੂਸਾ ਦੀ ਸ਼ਰ੍ਹਾ ਮੂਜਬ ਉਹਨਾਂ ਦੇ ਸ਼ੁੱਧ ਹੋਣ ਦੇ ਦਿਨ ਪੂਰੇ ਹੋਏ ਤਾਂ ਉਸ ਨੂੰ ਪ੍ਰਭੂ ਦੇ ਅੱਗੇ ਹਾਜ਼ਰ ਕਰਨ ਲਈ ਯਰੂਸ਼ਲਮ ਵਿੱਚ ਲਿਆਏ, ਜਿਵੇਂ ਪ੍ਰਭੂ ਦੀ ਸ਼ਰ੍ਹਾ ਵਿੱਚ ਲਿਖਿਆ ਹੋਇਆ ਸੀ ਬਈ ਹਰ ਇੱਕ ਕੁੱਖ ਦਾ ਖੋਲ੍ਹਣ ਵਾਲਾ ਨਰ ਪ੍ਰਭੂ ਦੇ ਲਈ ਪਵਿੱਤਰ ਕਹਾਵੇਗਾ। ਇਹ ਨਰ ਜਿਹੜਾ ਪਵਿੱਤਰ ਕਹਾਵੇਗਾ, ਇਹ ਸ਼ਰ੍ਹਾ ਸੀ ਉਹਨਾਂ ਦੀ ਔਰ ਉਸ ਮੂਜਬ ਉਸ ਨੂੰ ਹੈਕਲ ਦੇ ਵਿੱਚ ਲਿਆਂਦਾ ਗਿਆ। ਅਤੇ ਉਸ ਗੱਲ ਦੇ ਅਨੁਸਾਰ ਜੋ ਪ੍ਰਭੂ ਦੀ ਸ਼ਰ੍ਹਾ ਵਿੱਚ ਲਿਖੀ ਹੋਈ ਹੈ, ਅਰਥਾਤ ਖੁਮਾਰੀ ਦਾ ਇੱਕ ਜੋੜਾ ਜਾਂ ਕਬੂਤਰਾਂ ਦੇ ਦੋ ਬੱਚੇ ਬਲੀਦਾਨ ਕਰਨ। ਅੱਗੇ ਜੋ ਮਤਲਬ ਯਹੂਦੀਆਂ ਦੀ ਸ਼ਰ੍ਹਾ ਸੀ ਉਹਨਾਂ ਦੇ ਉਹਦੇ ਮੁਤਾਬਕ ਕੀਤਾ। ਪਰ ਸਾਡਾ ਵਿਚਾਰ ਜਿਹੜਾ ਹੈ ਕਿ ਯਿਸੂ ਦੇ ਜਨਮ ਦਿਨ ਵਾਲੇ ਦਿਨ ਅਸੀਂ ਖੁਸ਼ੀ ਕਿਉਂ ਨਹੀਂ ਮਨਾਉਂਦੇ? ਨਵੇਂ ਸਾਲ ਤੇ ਵੀ ਖੁਸ਼ੀ ਮਨਾਓ, ਜਨਮ ਦਿਨ ਤੇ ਵੀ ਖੁਸ਼ੀ ਮਨਾਓ। ਅਸੀਂ ਖੁਸ਼ੀ ਜਦੋਂ ਵੀ ਸਾਡਾ ਦਿਲ ਕਰੇ ਉਦੋਂ ਵੀ ਮਨਾ ਸਕਦੇ ਹਾਂ। ਜਿੱਦਾਂ ਹੁਣ ਅਸੀਂ ਹਰ ਮਹੀਨੇ ਸ਼ਹਿਰਾਬਾਨੀ ਕਰਦੇ ਹਾਂ ਤੇ ਬਾਈਬਲ 'ਚ ਲਿਖਿਆ ਹੈ ਜਦੋਂ ਤੁਸੀਂ ਇਕੱਠੇ ਹੋਵੋ ਤੇ ਤੁਸੀਂ ਉਹਦੀ ਮੌਤ ਨੂੰ ਯਾਦ ਕਰੋ। ਅਸੀਂ ਹਰ ਮਹੀਨੇ ਬਾਅਦ ਇਕੱਠੇ ਹੋ ਕੇ ਉਹਦੀ ਮੌਤ ਨੂੰ ਯਾਦ ਕਰਦੇ ਹਾਂ ਤੇ ਬੜੇ ਅੱਛੇ ਤਰੀਕੇ ਨਾਲ ਅਸੀਂ ਉਹਦੀ ਸ਼ੁਕਰਗੁਜ਼ਾਰੀ ਕਰਦੇ ਹਾਂ। ਤੇ ਜੇ ਅਸੀਂ ਮੰਨ ਲਓ ਵੀ ਇਹ ਦਿਨ ਨੂੰ, ਮੈਂ ਆਪਣਾ ਕੁਛ ਸੁਝਾਅ ਦੇ ਰਿਹਾ ਵੀ ਕਿਸੇ ਦਿਨ ਵੀ ਮਨਾ ਲਈਏ, ਬਸ ਅਸੀਂ ਯਿਸੂ ਮਸੀਹ ਦੇ ਜਨਮ ਦਿਨ ਦੇ ਗੀਤ ਬੋਲਣੇ ਆ ਤੇ ਉਹਦੇ ਵਿੱਚ ਕੋਈ ਵਧਾਉਣ ਘਟਾਉਣ ਵਾਲੀ ਕਿਹੜੀ ਗੱਲ ਆ? ਤੇ ਜੋ ਇੱਕ ਬੜੇ ਅੱਛੇ ਤਰੀਕੇ ਨਾਲ ਅੱਠਾਂ ਦਿਨਾਂ ਦਾ ਸੀ, ਉਹਨੂੰ ਬੈਕ ਲਿਆ ਕੇ ਤੇ ਸਾਡੇ ਇਹ ਬੜੇ ਹੀ ਆਦਰਯੋਗ ਖੁਦਾ ਦੇ ਖਾਦਮਾਂ ਜਿਨ੍ਹਾਂ ਨੇ ਇਹ ਦਿਨ ਨੂੰ ਮੁਕੱਰਰ ਕੀਤਾ ਕਿ ਪੱਚੀ ਤਰੀਕ ਨੂੰ ਵੱਡਾ ਦਿਨ ਮਨਾਇਆ ਜੇ। ਸਾਡੀਆਂ ਸਰਕਾਰਾਂ ਹਿੰਦੁਸਤਾਨ ਦੀਆਂ ਮੰਨਦੇ ਨੇ, ਬਾਹਰ ਦਾ ਪਹਿਲਾਂ ਛੁੱਟੀਆਂ ਬਾੜੀਆਂ ਹੁੰਦੀਆਂ ਸੀ, ਲੇਕਿਨ ਹੁਣ ਛੁੱਟੀਆਂ ਥੋੜ੍ਹੀਆਂ ਘਟਾ ਦਿੱਤੀਆਂ ਤੇ ਸਾਰੇ ਵਰਲਡ ਵਿੱਚ ਬੜੇ ਦਿਨ ਬੜੀ ਧੂਮ-ਧਾਮ ਨਾਲ ਸਾਰਾ ਦਸੰਬਰ ਮਹੀਨਾ ਹੀ ਮਨਾਉਂਦੇ ਆ। ਇੱਕ ਦੂਜੇ ਨੂੰ ਵਧਾਈਆਂ ਦਿੰਦੇ, ਇੱਕ ਦੂਜੇ ਕੋਲ ਆਪਣੇ ਹਦੀਆ ਘਲਾਉਂਦੇ ਆ ਔਰ ਇੱਕ ਦੂਜੇ ਨਾਲ ਬੜਾ ਪਿਆਰ ਵੰਡਾਉਂਦੇ ਆ। ਮੈਂ ਚਲੋ ਬਾਹਰ ਤਾਂ ਨਹੀਂ ਗਿਆ, ਲੇਕਿਨ ਮੈਂ ਸੁਣਦਾ ਕਿ ਵੱਡੇ ਪੱਚੀ ਦਸੰਬਰ ਤੋਂ ਮਤਲਬ ਫ੍ਰੀ ਹੋ ਜਾਂਦਾ ਹੈ ਕਿ ਤੁਸੀਂ ਆਪਣਾ ਯਾਨੀ ਕਿ ਤੋਹਫਾ ਖੁਸ਼ੀ ਦਾ ਆਪਣੇ ਜਿਹੜੇ ਵੀ ਦੇਸ਼ 'ਤੇ ਤੁਸੀਂ ਆਏ ਹੋ ਉੱਥੇ ਭੇਜ ਸਕਦੇ ਹੋ, ਟੈਕਸ ਵੀ ਮਾਫ ਹੋ ਜਾਂਦਾ। ਅਸੀਂ ਕਿਉਂ ਨਹੀਂ ਮਨਾਉਂਦੇ? ਇਹ ਜਿਹੜੇ ਨਹੀਂ ਮਨਾਉਂਦੇ ਨਾ, ਇਹ ਵਚਨ ਘਟਾਉਂਦੇ ਆ ਤੇ ਇਹ ਮਸੀਹ ਵਿਰੋਧੀ ਹੋ ਸਕਦੇ ਆ, ਮਸੀਹ ਨਾਲ ਸਹਿਮਤ ਨਹੀਂ ਹਨ। ਖੁਦਾ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।